ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੱਲੇ ਜਿਹੜੀ ਵੀਡੀਓ ਚੱਲ ਰਹੀ ਹੈ, ਪੰਜਾਬ ਕਬੱਡੀ ਗਰਾਊਂਡ ਦੀ ਹੈ। ਇੱਥੇ ਮੈਚ ਚੱਲ ਰਿਹਾ ਹੈ ਔਰ ਜੇ ਕਮੈਂਟਰ ਸਾਹਿਬ ਪਲੇਅਰ ਦਾ ਨਾਮ ਲੈ ਰਹੇ, ਨਾਲ ਖੜਾ ਦਾ ਪਲੇਅਰ ਦਾ ਨਾਮ ਲੈ ਕੇ ਕਹਿ ਰਿਹਾ ਜੀ ਬਈ ਇਹਨੂੰ ਗੱਡੀ ਬਈ ਦੇਣੀ ਹੈ, ਇਹ ਉਹ। ਚੰਗੀ ਗੱਲ ਹੈ ਜੀ, ਦੇਣੀ ਚਾਹੀਦੀ ਹੈ। ਮੈਂ ਤਾਂ ਕਹਿੰਦਾ ਹਰ ਪਲੇਅਰ ਨੂੰ ਮਿਲੇ ਗੱਡੀ। ਦੇਖੋ ਜੀ, ਆਹ ਪਲੇਅਰ ਨੂੰ ਭਾਵੇਂ ਦਸ ਸਾਲ, ਪੰਦਰਾਂ ਸਾਲ, ਭਾਵੇਂ ਬਾਰਾਂ ਸਾਲ ਖੇਡਦੇ ਖੇਡਦੇ ਹੁੰਦੇ ਹੋਏਗੇ, ਲੇਕਿਨ ਘੁੰਮ ਫਿਰ ਕੇ ਗੱਡੀ ਲਈ ਦੇਖੋ ਕਮੈਂਟਰ ਸਾਹਿਬ ਕੋਲ ਤੁਹਾਨੂੰ ਆਉਣਾ ਹੀ ਪੈਣਾ ਵਾ। ਰੈਫਰੀ ਜਾਂ ਜਿਹੜੇ ਮਾਈਕ 'ਚ ਬੋਲਦੇ ਆ, ਤੁਹਾਡੇ ਮਾਨ ਸਨਮਾਨ ਲਈ ਤੁਹਾਨੂੰ ਇਹਨਾਂ ਕੋਲ ਦੇਖੋ ਆਉਣਾ ਹੀ ਪੈਣਾ ਵਾ। ਹੋਰ ਥੱਕ ਹਾਰ ਕੇ ਦੇਖੋ ਇਹ ਪਲੇਅਰ ਵੀ ਆਇਆ ਹੀ ਹੈ, ਗੱਲ ਨੂੰ ਮੰਨੋ, ਕਿਉਂਕਿ ਇਹਨੂੰ ਵੀ ਪਤਾ ਹੈ ਇਹਨਾਂ ਦੇ ਬਿਨਾਂ ਗੱਡੀ ਤੇ ਮਿਲਣੀ ਨਹੀਂ ਜਦ ਤੱਕ ਇਹ ਫਰ- ਫਰਮਾਇਸ਼ ਨਹੀਂ ਕਰੇਂਗੇ। ਪਿੱਛੇ ਮੈਂ ਬਹੁਤ ਪਲੇਅਰ ਦੇਖੇ ਆ ਜਿਹੜੇ ਵਿਚਾਰਿਆਂ ਦੀ ਜ਼ਿੰਦਗੀ ਨਿਕਲ ਗਈ ਖੇਡਦੇ ਖੇਡਦੇ, ਵਿਚਾਰੇ ਸਾਈਕਲ ਤੇ ਹੀ ਕਈ ਤੇ ਅਜੇ ਵੀ। ਕਿਉਂ? ਕਿਉਂਕਿ ਉਹ ਕਿਸੇ ਚੰਗੇ ਰੈਫਰੀ ਨੂੰ ਜਾਂ ਕਮੈਂਟਰ ਨੂੰ ਜਾਂ ਕਿਸੇ ਚੰਗੇ ਬੰਦੇ ਨੂੰ ਨੀ ਜਾਣਦੇ ਜਿਹੜਾ ਕਹਦੇ ਕਿ ਯਾਰ ਇਹਨੂੰ ਮੋਟਰਸਾਈਕਲ ਦੇ ਦੇ, ਯਾਰ ਇਹਨੂੰ ਗੱਡੀ ਦੇ ਦੇ। ਭਾਵੇਂ ਉਹ ਕਿੰਨਾ ਕੁ ਵਧੀਆ ਖੇਡੀ ਜਾਵੇ, ਉਹ ਚੰਗੇ ਵੱਡੇ ਮੈਚ ਉਹਨੂੰ ਖਿਡਾਏਂਗੇ ਨਹੀਂ। ਕਿਉਂ? ਕਿਉਂਕਿ ਉਹਨੂੰ ਪਤਾ ਹੈ ਅਗਰ ਇਹਨੇ ਜਿਹੜੇ ਪਲੇਅਰ ਨਾਮੀ ਪਲੇਅਰ ਹੋਈ ਜਾ ਰਹੇ, ਅਗਰ ਉਹਨੂੰ ਵੀ ਫੜ ਸਕਦਾ, ਫੜ ਲੇਗਾ, ਆਰਾਮ ਨਾਲ ਫੜ ਲੇਗਾ, ਕੋਈ ਦਿੱਕਤ ਨਹੀਂ ਹੈ। ਉਹ ਵੀ ਫ- ਫੜ ਲੇਗਾ ਤੇ ਇਹਦਾ ਨਾਮ ਹੋ ਜਾਏਗਾ, ਉੱਥੇ ਖਿਡਾਏਂਗੇ ਨਹੀਂ ਇਹਨੂੰ। ਤੇ ਇਸ ਕਰਕੇ ਆ ਪਲੇਅਰ ਨੂੰ ਵੀ ਮਹਾਰਾਜ ਨੂੰ ਥੱਕ ਕਰਕੇ ਕਮੈਂਟਰ ਕੋਲ ਆਉਣਾ ਹੀ ਪਿਆ ਕਿ ਬਈ ਮੈਨੂੰ ਵੀ ਗੱਡੀ ਗੁੱਡੀ ਦਵਾ ਦਿਓ। ਕੋਈ ਗੱਡੀ ਇਹ ਦਵਾ ਸਕਦੇ ਬਈ। ਗੇਮ ਦੇਖੋ, ਗੇਮ ਤੇ ਜਿਨ੍ਹਾਂ ਦਾ ਕਬਜ਼ਾ ਹੈ, ਪ੍ਰਾਈਜ਼ ਉਹਨਾਂ ਦੇ ਹੱਥ 'ਚ ਹੈ, ਚੜਾਈ ਉਹਨਾਂ ਦੇ ਹੱਥ 'ਚ ਹੈ। ਮੈਂ ਆਪਣੀ ਅੱਖੀਂ ਐਸੇ ਐਸੇ ਪਲੇਅਰ ਦੇਖ ਕੇ ਆਇਆ ਜਿਨ੍ਹਾਂ ਨੂੰ ਸ਼ਰਮ ਆਂਦੀ ਮੈਨੂੰ ਪਲੇਅਰ ਕਹਿੰਦੇ ਹੋਏ ਕਿ ਯਾਰ ਬੰਦੇ ਪਲੇਅਰ ਹੈ, ਔਰ ਲੋਕੀ ਉਹਨਾਂ ਦਾ ਪੋਸਟਰ ਲਾਇਆ ਹੈ ਜਿਹੜੇ ਨਹੀਂ ਜਾਣਦੇ। ਜਿੱਦਣ ਆ ਪਲੇਅਰਾਂ ਨੂੰ ਕੋਈ ਨਿੱਜੀ ਨਿੱਜੀ ਤੌਰ ਤੇ ਜਾਣਨ ਲੱਗ ਗਿਆ, ਉਦੋਂ ਜੁੱਤੀਆਂ ਮਾਰੇਗਾ ਇਹਨਾਂ ਦੇ ਰੱਖ ਰੱਖ ਕੇ ਕਿ ਨਿੱਜੀ ਤੌਰ ਤੇ ਕਿੰਨੇ ਘਟੀਆ ਬੰਦੇ ਸਾਰੇ ਆ। ਔਰ ਜਿਹੜਾ ਜਿਹੜਾ ਗਰੁੱਪ ਇੱਕ ਝੁੰਡ ਬਣਾਇਆ ਹੈ ਨਾ, ਜਿਹੜਾ ਝੁੰਡ ਇੱਕ ਗਰੁੱਪ ਬਣਾਇਆ ਹੈ, ਉਹ ਗਰੁੱਪ ਦੇ ਵਿੱਚ ਹੀ ਬਾਹਰੋਂ ਆ ਕੇ ਕੋਈ ਵੀ ਇਹਨਾਂ ਦੇ ਨਾਲ ਜ਼ਿਆਦਾ ਖੇਡ ਨਹੀਂ ਸਕਦਾ, ਕੁਝ ਨਹੀਂ ਕਰਦਾ, ਕਿਉਂਕਿ ਬਈ ਇਹਨਾਂ ਦੀ ਵੀ ਬੇਇੱਜ਼ਤੀ ਹੋਊਗੀ, ਫਿਰ ਪਤਾ ਲੱਗ ਜਾਂਦਾ ਵਾ। ਆਹ ਗਰੁੱਪ ਜੀ ਬਣੀ ਆ। ਇਸ ਕਰਕੇ ਇਹ ਪਲੇਅਰ ਸਾਹਿਬ ਨੂੰ ਵੀ ਆਉਣਾ ਹੀ ਪਿਆ ਰੈਫਰੀ ਕੋ ਕਿ ਬਈ ਮੈਨੂੰ ਗੱਡੀ ਦਾ ਐਲਾਨ ਕੀਤਾ ਜਾਵੇ। ਹੁਣ ਆ ਫਰਮਾਇਸ਼ ਕਰੂਗਾ, ਤੈਨੂੰ ਗੱਡੀ ਮਿਲ ਵੀ ਜਾਣੀ ਹੈ। ਕੋਈ ਗੱਡੀ ਐਸੇ ਤਾਂ ਵੀ ਮਿਲ ਜਾਣੀ ਹੈ, ਭਾਵੇਂ ਮੈਚ ਤਾਂ ਵੀ ਨਾ ਖੇਡਿਆ ਹੋਵੇ। ਮੈਂ ਐਸੇ ਐਸੇ ਮੈਚ ਵੀ ਦੇਖੇ ਆ। ਪਿੱਛੇ ਜੇ ਹੁਣ ਲੁਧਿਆਣੇ ਦੇ ਇੱਕ ਪਲੇਅਰ ਨੂੰ ਦੇਖਿਆ, ਉਹ ਆਪਣੇ ਮੁੰਡੇ ਨੂੰ ਚਲੋ ਵਰਜਿਸ਼ ਕਰਾ ਕੇ ਸਰੀਰ ਤੇ ਤਾਂ ਵਧੀਆ ਬਣਾਇਆ ਬਣਾਤਾ ਹੋਏਗਾ ਉਹਨੇ, ਪਰ ਮੇਰੇ ਹਿਸਾਬ ਨਾਲ ਉਹਨੇ ਉਹਨੂੰ ਕੋਈ ਵੀ ਚੰਗੀ ਮੱਤ ਦੀ ਅਕਲ ਕੋਈ ਨਹੀਂ ਦਿੱਤੀ ਹੋਣੀ, ਕਿਉਂਕਿ ਉਹ ਮੈਂ ਦੇਖ ਰਿਹਾ ਹਰ ਜਗ੍ਹਾ ਉਹ ਜਿਹਨੂੰ ਨਹੀਂ ਫੜਦਾ ਉਹਨਾਂ ਨਾਲ ਲੜ- ਲੜਨਾ ਪੈਂਦਾ ਹੈ। ਲੁਧਿਆਣੇ ਦਾ ਇੱਕ ਪਲੇਅਰ ਹੈ, ਉਹਦਾ ਮੁੰਡਾ ਅੱਗੇ ਤੇ ਉਹ ਇੱਕ ਮੈਚ ਖੇਡਣ ਗਿਆ ਪਹਿਲੀ ਵਾਰੀ ਕਿਤੇ ਤੇ ਉਹਨੂੰ ਹਾਰਲੇ ਬਾਈਕ ਇੱਟਰ ਦਿੱਤੀ ਉਹਨਾਂ ਨੇ। ਮੈਂ ਸਿਰ ਖੁਜਾਈ ਜਾਵਾਂ, ਮੈਂ ਕਿਸ ਖੁਸ਼ੀ ਦਿੱਤੀ ਹੈ ਜੀ? ਇਸੇ ਖੁਸ਼ੀ ਦਿੱਤੀ ਹੈ ਕਿ ਇਹ ਉਹਦਾ ਮੁੰਡਾ ਹੈ।